ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆਂ ਬਾਈ। ਤੇ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਅੱਜ ਫੇਰ ਆਪਾਂ ਬਾਈ ਕੋਟਕਪੂਰਾ ਮੰਡੀ ਦੇ ਵਿੱਚ ਤਾਜ਼ੇ ਤਾਜ਼ੇ ਜਿਹੜੇ ਰੇਟ ਵਿਖਾਉਣ ਨੂੰ ਤੂੜੀ ਦੇ ਬਾਈ। ਤੇ ਨਗ ਜਿਹੜੇ ਬਾਈ ਅੱਜ 5-6 ਨਗ ਜਿਹੜੇ ਅੱਜ ਆਏ ਆ ਬਾਈ। ਤੇ ਗਾਹਕ ਗੂਕ ਸੂਤ ਹੀ ਆ ਬਾਈ। ਤੇ ਜਿਹੜੇ 6 ਨਗ ਆ ਤੇ ਟੌਪ ਦਾ ਰੇਟ ਵੇਹਨੇ ਕੀ ਜਾਂਦਾ, ਜਿਹੜਾ ਪਹਿਲੀ ਟਰਾਲੀ ਤੋਂ ਬੋਲੀ ਸਟਾਰਟ ਹੋਊਗੀ ਬਾਈ। ਟਾਈਮ ਦੀ ਗੱਲ ਕਰੀਏ ਤਾਂ 33 ਹੋ ਗਏ, 7 ਵੱਜ ਕੇ ਤੇ 33 ਮਿੰਟ ਜਿਹੜੇ ਹੋ ਗਏ ਹੈਗੇ, ਬੋਲੀ ਜਿਹੜੀ ਹਾਲੇ ਵੀ ਸਟਾਰਟ ਨਹੀਂ ਕੀਤੀ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਮਹਾਵੀਰ ਕਿੱਥੇ ਤੇ ਕਦੋਂ ਤੱਕ ਆ ਜਾਊਗਾ? ਤੇ ਬਾਈ ਦੱਸ ਦਈਏ ਬਾਈ ਨੇ ਇੱਕ ਅੱਧੇ ਦਿਨ ਤੱਕ ਆ ਜਾਣਾ, ਫਿਰ ਜਿਹੜੀ ਵੀਡੀਓ ਸਬਜ਼ੀ ਮੰਡੀ ਦੀ ਜਿਹੜੀ ਉਹ ਸਟਾਰਟ ਕਰਾਂਗੇ ਬਣਾਉਣੀ ਬਾਈ। ਲੋ ਬਈ ਬੋਲੀ ਜਿਹੜੀ ਸਟਾਰਟ ਹੀ ਆ ਬਾਈ, ਇੱਧਰ ਆਜੋ, ਪਹਿਲੀ ਟਰਾਲੀ ਤੋਂ ਸ਼ੁਰੂ ਕਰਦੇ ਆਂ। ਲਓ ਜੀ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਈ ਕੀ ਤੁਹਾਡੇ ਏਰੀਏ ਦੇ ਵਿੱਚ ਟੌਪ ਦਾ ਰੇਟ ਚੱਲੀ ਜਾਂਦਾ।
ਹੋ ਗਿਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ।
ਹਲੇ ਵਿਹਲਾ ਨਹੀਂ ਹੋਇਆ ਉਹ?
ਆ ਜਾਣਾ ਉਹਨੇ, ਪਰਸੋਂ ਆਊਗਾ ਜੀ।
ਅੱਛਾ।
ਹਾਂਜੀ।
ਕਿੱਥੇ, ਬਾਹਰ ਹੈ?
ਨਹੀਂ ਨਹੀਂ, ਖੰਨੇ ਹੀ ਆ ਜੀ।
ਉੱਥੇ ਕੀ ਕਰਦਾ?
ਕੋਰਸ ਕਰਦਾ।
ਹੈਂ?
ਕੋਰਸ।
ਕੋਰਸ ਕਰਦਾ।
ਆ ਸੈੱਟ
ਨੰਬਰ ਲਿਖਾ ਦਿਓ ਫਿਰ ਲਾ।
ਵੀਰੇ, ਨੰਬਰ ਕਿੰਨਾ ਤੇਰਾ?
ਆ ਜਾ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਅੰਦਰ ਦੀ ਆ ਬਾਈ।
ਅੰਦਰ ਦੀ ਬਾਈ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਬਾਈ।
ਲਓ ਬਾਈ।
live ਹੋਇਆ ਤਾਂ ਬਾਈ।
ਬਾਅਦ ਚ ਵੇਖ ਲਾਂਗੇ, ਲਿਖ ਲਾਂਗੇ।
ਗੁਰੂ ਸਾਹਿਬ ਜਾ ਵੜੇਂਗੇ ਬਈ?
ਨੰਬਰ ਕਹਿੰਦਾ ਮੈਨੂੰ ਪਤਾ, ਯਾਦ ਹੀ ਨਹੀਂ।
ਚੱਲ ਲਾ ਦੀਂ ਫੋਨ ਮੈਨੂੰ ਚੇਤੇ ਨਾਲ।
ਪਤਾ ਹੀ ਆ।
ਫੋਨ ਲਾ ਦੀਂ।
ਕਿਲੋਮੀਟਰ 6-7 ਕਿਲੋਮੀਟਰ।
ਠੀਕ ਆ। ਪੱਕਾ।
ਕੋਨੀ ਮਖਾ।
ਇਹ ਕਿੱਥੇ ਦਾ ਯਾਰ ਗੁਰੂ ਸਾਹਿਬ? 500 ਰੁਪਇਆ ਬਾਈ।
ਕੋਈ ਨਹੀਂ, 500
ਹਾਂ, ਬੋਲੋ ਬਾਈ।
ਰੱਖ 400।
ਹੈਲੋ। ਛੇ ਨਗ ਆ ਬਾਈ, ਹੋਣ ਲੱਗੀ ਆ।
ਕੱਲ੍ਹ ਨੂੰ ਆ ਜੀ।
400 ਰੁਪਇਆ, 400।
10।
10, 15, 20, 450, 60, 460 ਰੁਪਏ, 460 ਰੁਪਏ।
450।
ਬੋਲਾਂ ਬਾਈ ਕਿੰਨੇ? 70 ਰੁਪਏ, 80 ਰੁਪਏ, 90, 500 ਰੁਪਇਆ, 500 ਬੋਲਦਾ ਕੋਈ? 500 ਰੁਪਏ ਬਾਈ।
ਲਓ ਜੀ, ਪਹਿਲੇ ਨਗ ਦਾ ਜਿਹੜਾ ਰੇਟ ਲੱਗ ਗਿਆ 500 ਰੁਪਿਆ ਬਾਈ। ਕਿਆ ਬਾਤ, 500 ਰੁਪਿਆ ਜਿਹੜਾ ਪਹਿਲੇ ਨਗ ਦਾ ਰੇਟ ਲੱਗਿਆ ਜੀ। ਲਓ ਜੀ, ਦੂਸਰਾ ਨਗ ਆ ਗਿਆ ਹੁਣ, ਦੂਸਰੇ ਨਗ ਦਾ ਰੇਟ ਵੇਹਣੇ ਆ ਬਾਈ।
ਲਓ ਬਾਈ, ਆ ਜਿਹੜੀ ਤੂੜੀ ਦੀ ਕੁਆਲਿਟੀ ਆ ਬਾਈ। ਲਓ ਜੀ, ਆ ਜਿਹੜੀ ਤੂੜੀ ਦੀ ਕੁਆਲਿਟੀ ਆ ਬਾਈ, ਤੇ ਇਹਦਾ ਰੇਟ ਵੇਹਣੇ ਆ ਬਾਈ ਕਿੱਥੋਂ ਕੁ ਤੱਕ ਜਿਹੜਾ ਲੱਗੂਗਾ ਬਾਈ।
ਵੀਡੀਓ ਨੂੰ ਲਾਈਕ ਕਰ ਦਿਓ।
ਅੰਦਰ ਦੀ ਤੂੜੀ ਲੱਗਦੀ ਆ, ਬਾਕੀ ਵੇਹਣੇ ਆ ਬਾਈ, ਵੀਡੀਓ ਦੇ ਨਾਲ ਜੁੜੇ ਰਹੋ ਜੀ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ। ਆਜਾ ਵੀ ਆਜਾ ਕੇਵਲਾ। ਤੇ ਤੁਸੀਂ ਕਮੈਂਟ ਕਰ, ਹਾਂਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਟੌਪ ਦਾ ਰੇਟ ਤੁਹਾਡੇ ਏਰੀਏ ਦੇ ਵਿੱਚ ਕੀ ਚੱਲੀ ਜਾਂਦਾ ਬਾਈ।
ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਬਾਈ ਜੀ, ਸਬਸਕ੍ਰਾਈਬ ਕਰ ਲਿਆ ਕਰੋ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ।
ਲਓ ਜੀ, ਜਿੰਨਾ ਚਿਰ ਆਉਂਦਾ ਕੇਵਲ, ਅੱਜ ਦਾ ਸਿਰਾ ਰੇਟ ਵੇਹਣੇ ਬਈ ਕੀ ਜਾਂਦਾ। 500 ਰੁਪਈਆ ਜਿਹੜਾ ਪਹਿਲੇ ਨਗ ਦਾ ਜਿਹੜਾ ਰੇਟ ਲੱਗ ਗਿਆ ਜੀ। ਲਓ ਜੀ, ਆਹ ਮੰਡੀ ਦਾ ਮਾਹੌਲ ਜਿਹੜਾ ਸੁਬ੍ਹਾ ਸੁਬ੍ਹਾ ਦਾ ਬਾਈ। ਲਓ ਜੀ, ਤਰੀਕ ਅੱਜ 7 ਦਸੰਬਰ 2025।
ਹਾਂ, ਇੱਕੋ ਗੱਲ ਸੀ। ਬੋਲੋ ਜੀ।
ਇਹਦੇ 420 ਰੱਖ।
400।
420।
420।
ਅਜੂ ਗਾਂਹ ਚੱਲ ਹੁਣ।
420 ਰੁਪਏ। 30, 35 ਹੈ ਭਾਈ, ਦੇਵਿਆ ਜਾ ਵੜੂਗਾ, ਉਧਰ ਹੀ ਜਾਣਾ। 30 ਰੁਪਏ ਜੀ।
60 ਰੱਖ।
60, 75, 80, 480 ਰੁਪਏ, 85, 90, 95, 500, 500 ਬੋਲਣਾ ਬਈ ਨਾ, 500 ਰੁਪਏ ਭਾਈ।
ਲੋ ਬਈ, ਦੂਸਰੇ ਨਗ ਦਾ ਵੀ ਰੇਟ ਉਹੀ ਲੱਗ ਗਿਆ, ਸੇਮ ਰੇਟ ਲੱਗਾ ਬਈ, 500 ਰੁਪਈਆ ਜਿਹੜਾ ਦੂਸਰੇ ਨਗ ਦਾ ਰੇਟ ਲੱਗ ਗਿਆ ਬਾਈ। ਕਿਆ ਬਾਤ ਆ, ਜਿਹੜਾ 500 ਰੁਪਏ ਦਾ ਜਿਹੜਾ ਰੇਟ ਟੌਪ ਦਾ ਰੇਟ ਲੱਗਿਆ ਬਾਈ।
ਗੇੜਾ ਖਾ ਕੇ ਆਪਾਂ ਅਗਲੀ ਟਰਾਲੀ ਦੇ ਕੋਲੇ।
ਲਓ ਜੀ, ਜਿਹੜਾ ਗਾਹ ਗੂਹ ਸੂਤੀ ਹੈ ਬਾਈ, ਰੌਣਕ ਮੇਲਾ ਜਿਹੜਾ ਲੱਗਿਆ ਹੋਇਆ।
ਚੱਕਰ ਖਾ ਕੇ ਆ ਗਏ ਆ ਤੇ ਦੇਖਦੇ ਆ ਤੀਜੀ ਟਰਾਲੀ ਦਾ ਭਾਅ ਕੀ ਜਾਂਦਾ ਹੈਗਾ। ਮਿੱਤਰ ਪਿਆਰੋ, ਇੱਧਰ ਦੀ ਨੇੜੇ ਹੋ ਜਾਈਏ।
ਅੰਦਰ ਦੀ ਤੂੜੀ ਬੋਲੋ ਬਾਈ।
ਦੁੱਧ ਵਾਲਾ ਤਾਂ ਕੁਛ ਨਹੀਂ ਇਹਦੇ ਚ।
ਦੁੱਧ ਵਾਲਾ ਨਹੀਂ।
ਚੱਲ ਰੱਖ ਦੇ 400 ਹੀ ਆ।
400, 400।
ਥਾਂ ਤਾਂ ਹੈ ਨਹੀਂ ਪਾਉਣ ਨੂੰ ਆਪੇ।
ਥਾਂ ਤਾਂ ਹੁਣੇ ਬਣ ਜਾਂਦਾ ਬਾਈ।
ਖੜ ਜਾ, ਖੜ ਜਾ 2 ਮਿੰਟ।
ਆ ਦੇਵੀ ਵਾਲਾ ਰਹਿ ਗਿਆ। ਆ ਵੀ ਨਾਲ ਹੀ ਆ ਦੇਵੀ ਵਾਲਾ।
4 ਕਿਲੋਮੀਟਰ ਹੋਊ ਇੱਥੋਂ।
ਹੈਂ?
4 ਕਿਲੋਮੀਟਰ।
ਸਬਸਿਡੀ ਤੋਰੇ ਆ।
ਇੰਨਾ ਕੀ ਆ?
ਬਾਈ, 300 ਰੁਪਇਆ ਕਿਰਾਇਆ ਲੱਗੂਗਾ। ਬੋਲੋ ਜੀ। 400, 10, 410, 15, 20, 25, 450, 55, 60, 65, 70, 80, ਪੂਰਾ ਤਾਂ 500 ਹੋਊਗਾ। 80।
ਮੈਂ ਨਾ ਕਿਹਾ ਕਰ।
ਸਹੀ ਗੱਲ ਹੈ। 85, 90, 95।
ਤਾਂ ਪਹਿਲਾਂ ਹੀ ਕਾਹਲਾ ਹੁੰਦਾ 500।
495। ਬੋਲਾਂ ਪੈ ਕਿ ਨਾ?
495 ਰੁਪਏ।
ਓਏ ਵਧੀਆ ਜੀ।
ਲਓ ਜੀ, 400 ਤੇ 95 ਰੁਪਏ ਬਾਈ। ਤੀਸਰੇ ਨਗ ਦਾ ਰੇਟ ਲੱਗ ਗਿਆ ਜੀ 495 ਰੁਪਏ। ਜਿਵੇਂ ਜਿਵੇਂ ਬੋਲੀ ਹੋਈ ਜਾਂਦੀ, ਉਵੇਂ ਉਵੇਂ ਨਗ ਜਿਹੜੇ ਜਾਈ ਜਾਂਦੇ ਆ ਬਾਈ। ਲਓ ਜੀ, ਇੰਨੇ ਕੁ ਨਗ ਰਹਿ ਗਏ, ਇਹਨਾਂ ਦਾ ਰੇਟ ਵੇਹਣੇ ਬਈ ਕੀ ਜਾਂਦਾ। ਟੌਪ ਦਾ ਰੇਟ ਹਾਲੇ ਤਾਂ ਚੱਲੀ ਜਾਂਦਾ 500 ਰੁਪਿਆ। ਲਓ ਬਾਈ, ਆਹ ਕੁਆਲਿਟੀ ਹੈ। 5-6 ਦਿਨ ਹੋ ਗਏ ਬਾਈ, ਰੇਟ ਜਿਹੜਾ 500 ਰੁਪਏ ਤੇ ਹੀ ਚੱਲੀ ਜਾਂਦਾ। 500, 550, 60, 70, ਬਸ ਇੱਥੇ ਜਿਹੜਾ ਰੇਟ ਚੱਲੀ ਜਾਂਦਾ ਹੈਗਾ ਬਾਈ।
ਬਾਹਰ ਦੀ ਹੈ ਨਾ? ਬਾਹਰ ਦੀ ਹੈ ਜੀ। ਗਿੱਲੀ ਗੁੱਲੀ ਤਾਂ ਨਹੀਂ?
ਨਹੀਂ, ਗਿੱਲੀ ਗੁੱਲੀ ਨਹੀਂ।
ਗਿੱਲੀ ਗੁੱਲੀ ਹੈ ਨਹੀਂ, ਬਾਹਰ ਦੀ ਤੂੜੀ ਆ ਬਾਈ। ਬੋਲੋ। ਆ ਕਿੰਨੀ ਨਿਕਲੀ ਵਿੱਚੋਂ ਮਾੜੀ ਮੋਟੀ?
ਵਿੱਚੋਂ ਮਾੜੀ ਮੋਟੀ ਐ ਰਲਾਉਂਦੇ ਕੋਈ ਉੱਤੋਂ ਚੱਲਦੀ ਐ ਮੈਂ
ਆ ਸਕਦੇ ਵੇਖ ਕੇ ਬੋਲੀ ਜਾਓ।
ਹੋਰ ਕੀ ਗੱਲ ਲਾਉਂਦੇ?
ਚੱਲ 380 ਰੱਖ।
380, 380, 380, 380। ਬੋਲਾਂ ਬਾਈ ਕਿ ਨਾ? 380 ਰੁਪਏ ਜੀ।
ਲਓ ਬਾਈ, 300 ਤੇ 80 ਰੁਪਏ, 300 ਤੇ 80 ਰੁਪਏ। ਤੁਸੀਂ ਕਹਿੰਦੇ ਹੋਵੋਗੇ ਬਾਈ ਰੇਟ ਇਹਦਾ ਥੋੜਾ ਲੱਗਿਆ ਬਾਈ, ਜੇ ਇਹੋ ਜਿਹੀ ਕੁਆਲਿਟੀ ਹੁੰਦੀ ਉਹ ਜਿਹਾ ਜਿਹੜਾ ਰੇਟ ਲੱਗ ਜਾਂਦਾ ਬਾਈ। ਲਓ ਬਾਈ, ਆ ਜਿਹੜੀ ਕੁਆਲਿਟੀ ਹੈ ਤੂੜੀ ਦੀ।
ਦੇ ਜ਼ਰੀਏ ਆਪੋ ਆਪਣੀ ਰਾਏ ਜਿਹੜੀ ਉਹ ਰੱਖਦੇ ਜਾਓ ਬਾਈ ਜੀ।
ਆਇਆ ਵੀ ਆਇਆ ਕੇਬਲਾ।
ਪੁੱਛ ਸਕਦੇ ਹੋ ਤੇ ਉਹਨਾਂ ਜਵਾਬ ਦੇਣ ਦੀ ਕੋਸ਼ਿਸ਼ ਉਹ ਕਰਦੇ ਹੈਗੇ।
ਕੀ ਕਹਿੰਦੀ ਵੀਰੇ?
ਨਾਲ ਸਬਸਕ੍ਰਾਈਬ ਕਰ ਲਓ, ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਉਹ ਕਰ ਦਿਆ ਕਰੋ ਤੇ ਲਾਈਕ
ਅੰਦਰ ਦੀ ਬਾਹਰ ਦੀ? ਨਾ ਜੀ। ਅੰਦਰ ਦੀ ਤੂੜੀ ਬੋਲੋ ਬਾਈ। 400 ਰੁਪਿਆ, 400, 10, 15, 25, 35, 40, 45, 445, 450, 450 ਬੋਲਾਂਗੇ ਨਾ?
10 ਕਰ। 20, 30, 40, ਕਿਹਦੇ?
55, 60, 65, ਹਾਂ ਵੀ 70, 80, 480 ਬੋਲਾਂਗੇ ਨਾ? 480।
ਲਓ ਜੀ ਬਾਈ, 400 ਤੇ 80 ਰੁਪਏ। ਕਿਆ ਬਾਤ ਆ ਬਾਈ, 400 ਤੇ 80 ਰੁਪਏ। ਲਓ ਜੀ, ਇੱਕ ਰਹਿ ਗਿਆ ਲਾਸਟ ਨਗ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ। ਇਹਦਾ ਰੇਟ ਵੇਹਣੇ ਆ ਕਿੱਥੋਂ ਕੁ ਤੱਕ ਜਿਹੜਾ, ਕਿੱਥੋਂ ਲੈ ਕੇ ਤੇ ਕਿੱਥੋਂ ਕੁ ਤੱਕ ਜਿਹੜਾ ਲੱਗੂਗਾ।
ਆ ਜਾਓ ਬਾਈ ਜੀ, ਤੇ ਵੀਡੀਓ ਨੂੰ ਲਾਈਕ ਆ ਦੱਬ ਕੇ ਕਰਦੇ ਜਾਓ, ਸ਼ੇਅਰ ਆ ਜਿਹੜਾ ਉਹ ਕਰ ਲਿਆ ਕਰੋ, ਸਬਸਕ੍ਰਾਈਬ ਕਰ ਲਿਆ ਕਰੋ, ਨਾਲ ਕਲਿੱਕ ਕਰਦੇ ਜਾਇਆ ਕਰੋ ਬਾਈ ਜੀ।
ਆਹ ਕੁਆਲਿਟੀ ਜਿਹੜੀ ਤੂੜੀ ਦੀ ਬਾਈ।
ਲਓ ਬੋਲੀ ਸ਼ੁਰੂ ਹੋ ਗਈ ਆ।
ਬੋਲੋ ਕਿਹਦੀ ਤੂੜੀ ਬਈ ਅੰਦਰ ਦੀ?
ਆਪਣੀ ਹੈ? ਅੰਦਰ ਦੀ ਹੈ, ਅੰਦਰ ਦੀ ਤੂੜੀ ਬੋਲੋ ਜੀ।
450 ਰੱਖ।
ਹੈਂ?
450।
450 ਜੀ।
60 ਕਰ।
60,
65 ਕਰ।
70।
85, 500, 5, 10, 15, 20, 25, 30, 35, 550 ਜੀ।
500 ਕਰ। 10 ਕਰ। 20 ਕਰ। 30 ਕਰ। 550 ਕਰ।
ਇਹਨੂੰ ਦੇ ਬਾਈ ਨੂੰ, ਕੱਲ ਨੂੰ ਲੈ ਲਾਂਗੇ ਬਾਈ।
ਸਾਢੇ ਨਹੀਂ, 55, 60, 65।
60 ਕਰ। 70 ਕਰ।
70 ਹਾਂਜੀ, 75।
80 ਕਰ।
80, 85।
90 ਕਰ।
90, 95।
600 ਕਰ।
600।
ਚੱਕ।
600 ਰੁਪਇਆ ਬੋਲਾਂਗੇ ਨਾ? 5 ਰੁਪਏ।
10 ਕਰ।
10 ਰੁਪਏ।
ਕਿਆ ਬਾਤ ਆ ਬਾਈ।
ਹਾਂਜੀ, 610 ਬੋਲਾਂਗੇ ਨਾ? 610।
ਬੱਲੇ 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 ਬਾਈ, 600 ਤੇ 10 ਰੁਪਏ।
ਲਓ ਜੀ।
ਅੱਜ ਪਏ ਪਟਾਕੇ ਬਾਈ, ਅੱਜ ਪਏ ਪਟਾਕੇ। ਕਹਿੰਦੇ ਤੂੜੀ ਵਧੀਆ ਸੀ ਅੰਦਰ ਦੀ, 600 ਤੇ 10 ਰੁਪਏ। ਕਿਆ ਬਾਤ ਆ ਬਾਈ ਯਾਰ। ਬਾਈ ਬੜੇ ਦਿਨਾਂ ਤੋਂ ਵੇਖਣ ਨੂੰ ਮਿਲਿਆ ਵੀ 600 ਤੇ 10 ਰੁਪਏ ਜਿਹੜਾ ਰੇਟ ਗਿਆ ਬਾਈ ਕੋਟਕਪੂਰਾ ਦੀ ਮੰਡੀ ਦੇ ਵਿੱਚ। ਕਿਆ ਬਾਤ ਆ, ਬੱਲੇ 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 ਬਾਈ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਲਓ ਜੀ।